ਸਾਡੇ ਦਰਮਿਆਨ ਪਹੁੰਚੇ ਨੇ ਸ਼੍ਰੀ ਬਾਂਕੇ ਬਿਹਾਰੀ ਯੂਥ ਕਲੱਬ ਤੋਂ ਮੈਂਬਰ ਸਾਹਿਬਾਨ, ਸਾਰੇ ਪ੍ਰਧਾਨ ਸਾਹਿਬਾਨ, ਸਾਰੇ ਆਗੂ ਪਟਿਆਲੇ ਤੋਂ ਵੀਰ ਜੀ ਪਹੁੰਚੇ ਨੇ। ਔਰ ਆਪਾਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕਿ ਅੱਜ ਬੂਟਿਆਂ ਦਾ ਲੰਗਰ ਲਗਾਇਆ ਜਾਣਾ ਗੁਰਦੁਆਰਾ ਧੱਕਾ ਸਾਹਿਬ ਦੇ ਨਾਲ, ਬਿਲਕੁਲ ਦੀਵਾਰ ਦੇ ਨਾਲ ਔਰ ਭਾਖੜਾ ਨਹਿਰ ਦੇ ਨਾਲ ਨਾਲ। ਅੱਜ ਗੁਰਦੁਆਰਾ ਸ਼ਹੀਦੀ ਮਾਰਗ ਸਮਾਣਾ ਵਿਖੇ ਬਾਹਰੀ ਬਾਈਪਾਸ ਨਹਿਰ ਦੇ ਨਾਲ ਨਾਲ ਜਿਹੜਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ, ਭਾਖੜਾ ਨਹਿਰ ਦੇ ਨਾਲ ਨਾਲ ਬੂਟਿਆਂ ਦੀ, ਪੌਦਿਆਂ ਦੀ ਸੇਵਾ ਹੋ ਰਹੀ ਹੈ। ਔਰ ਇਹ ਸੇਵਾ ਵੱਲੋਂ ਸ਼੍ਰੀ ਬਾਂਕੇ ਬਿਹਾਰੀ ਯੂਥ ਕਲੱਬ ਸਮਾਣਾ ਔਰ ਪਟਿਆਲਾ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਜੀ ਹੋਣੀ, ਉਹਨਾਂ ਵੱਲੋਂ ਕੀਤੀ ਜਾ ਰਹੀ ਹੈ। ਇੱਥੇ ਬੂਟਿਆਂ ਦਾ ਜਿਹੜਾ ਵਿਸ਼ੇਸ਼ ਲੰਗਰ ਲੈ ਕੇ ਆਏ ਨੇ ਪਟਿਆਲੇ ਤੋਂ, ਸਮਾਣੇ ਤੋਂ। ਔਰ ਬਹੁਤ ਕਿਤੇ ਨਾ ਕਿਤੇ ਸਕੂਲਾਂ ਦੇ, ਪਿੰਡਾਂ ਦੇ ਵਿੱਚ ਔਰ ਸਮਾਣੇ ਸ਼ਹਿਰ ਦੇ ਵਿੱਚ ਤਕਰੀਬਨ ਤਕਰੀਬਨ ਬੂਟੇ ਬਹੁਤ ਜ਼ਿਆਦਾ ਇਸ ਕਲੱਬ ਵੱਲੋਂ ਲਗਾਏ ਜਾਂਦੇ ਨੇ। ਔਰ ਬਹੁਤ ਹੀ ਕਾਬਲੇ ਤਾਰੀਫ ਜਿਹੜੀ ਇਸ ਕਲੱਬ ਦੀ ਬਹੁਤ ਵੱਡੀ ਖਾਸੀਅਤ ਹੈ ਕਿ ਜਿਹੜਾ ਟਾਈਮ ਇਹ ਦੇ ਦਿੰਦੇ ਨੇ, ਉਸ ਟਾਈਮ ਤੇ ਪਹੁੰਚ ਜਾਂਦੇ ਨੇ। ਔਰ ਅੱਜ ਸਵੇਰ ਤੋਂ ਹੀ ਜਿਹੜੀ ਅਸੀਂ ਇੱਥੇ ਸੇਵਾ 'ਚ ਲੱਗੇ ਹੋਏ ਸੀ ਔਰ ਤਕਰੀਬਨ ਤਕਰੀਬਨ 40 ਤੋਂ 50 ਬੂਟੇ ਜਿਹੜੇ ਇੱਥੇ ਲਗਾਏ ਗਏ ਆ। ਔਰ ਤੁਸੀਂ ਦੇਖ ਸਕਦੇ ਹੋ ਕਾਫੀ ਜ਼ਿਆਦਾ ਇੱਥੇ ਜਿਹੜੀਆਂ ਗੱਡੀਆਂ ਵੀ ਖੜੀਆਂ ਨੇ ਔਰ ਕਾਫੀ ਰੌਣਕ ਹੈ ਜਿਹੜੀ ਉਹ ਤੁਸੀਂ ਦੇਖ ਰਹੇ ਹੋ ਇੱਕ ਤਾਰਾ ਬੋਲੇ ਪੰਜਾਬੀ ਚੈਨਲ ਦੀ ਸਕਰੀਨ ਤੋਂ। ਸੋ ਵਿਸ਼ਾਲ ਜੀ, ਮਨੀਸ਼ ਜੀ, ਅਭਿਨਵ ਜੀ, ਅਭਿਨਵ ਜੀ ਨਹੀਂ ਆਏ, ਸਾਹਿਲ ਕਾਂਸਲ ਜੀ, ਸਾਰੇ ਸਾਡੇ ਮਿੱਤਰ ਖੜੇ ਆ। ਔਰ ਕਿਤੇ ਨਾ ਕਿਤੇ ਜਿਹੜੇ ਪੌਦੇ ਉਹ ਲਗਾਉਂਦੇ ਹੋਏ ਸ਼੍ਰੀ ਬਾਂਕੇ ਬਿਹਾਰੀ ਯੂਥ ਕਲੱਬ ਦੇ ਸਮਾਣਾ ਦੇ ਵਿਸ਼ਾਲ ਜੀ ਔਰ ਉਹਨਾਂ ਦੇ ਨਾਲ ਸਾਡੇ ਬਹੁਤ ਸਤਿਕਾਰਯੋਗ ਵੀਰ ਜੀ ਹੋਣੀ ਖੜੇ ਨੇ, ਮਨੀਸ਼ ਜੀ ਖੜੇ ਨੇ। ਸੋ ਬਿਲਕੁਲ ਲਾਈਵ ਤਸਵੀਰਾਂ। ਸੋ ਬਹੁਤ ਬਹੁਤ ਧੰਨਵਾਦ ਸਾਰੀ ਟੀਮ ਦਾ, ਕਿਉਂਕਿ ਬਹੁਤ ਵੱਡੀ ਗੱਲ ਹੈ ਕੁਦਰਤ ਦੇ ਨਾਲ ਜੁੜਨਾ ਔਰ ਇਹੋ ਜਿਹੇ ਕੰਮਾਂ ਦੇ ਵਿੱਚ ਮੋਹਰੀ ਹੋ ਕੇ ਜਿਹੜੀ ਇਹ ਟੀਮ ਖੜਦੀ ਨਜ਼ਰ ਆ ਰਹੀ ਹੈ। ਔਰ ਸਾਡਾ ਵੀ ਚੈਨਲ ਜਦੋਂ ਦਾ ਤਕਰੀਬਨ ਚੱਲਿਆ ਔਰ ਇਹਨਾਂ ਦੇ ਨਾਲ ਅਸੀਂ ਜੁੜੇ ਹੋਏ ਹਾਂ ਔਰ ਤੁਸੀਂ ਵੀ ਜੁੜੇ ਰਹੋ ਇੱਕ ਤਾਰਾ ਬੋਲੇ ਪੰਜਾਬੀ ਚੈਨਲ।